ਅੱਛਾ, ਇਹਦੇ ਨਾਲ ਵੀ ਫਰਕ ਪਊ?
ਇਹਦੇ ਨਾਲ ਇਹ ਸਬਜ਼ੀ ਜਿਹੜੀ ਹੌਲੀ ਹੌਲੀ ਪੱਕੂਗੀ, ਸੜੂਗੀ ਨਹੀਂ ਵਿੱਚ। ਜੀ ਸਬਜ਼ੀ ਸਾਡੀ ਹੋ ਗਈ ਆ ਤੇ ਹੁਣ ਗੈਸ ਕਰ ਦਿੰਦੇ ਆ ਬੰਦ ਤੇ ਵੇਖਦੇ ਆ।
ਸਭ ਤੋਂ ਪਹਿਲਾਂ ਤੇ ਤੁਸੀਂ ਤਰੀਕਾ ਦੇਖਿਓ ਸਾਡਾ ਕਿਵੇਂ ਦਾ ਲੱਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਸਾਰੇ ਜਾਣੇ ਠੀਕ ਠਾਕ ਆਂ। ਤੇ ਅੱਜ ਸਾਡੇ ਘਰ ਬਣਨ ਲੱਗੀਆਂ ਵਾ ਤੋਰੀਆਂ ਦੀ ਸਬਜ਼ੀ, ਹੈ ਨਾ ਮੰਮੀ ਜੀ?
ਹਾਂ।
ਕੀ ਆਂਹਦੇ ਇਹਨਾਂ ਨੂੰ ਓਦਾਂ?
ਵੇਲ ਵਾਲੀ ਤੋਰੀ।
ਵੇਲ ਵਾਲੀ ਤੋਰੀ?
ਹਾਂ।
ਤੇ ਵੱਲ ਵਾਲੀ ਕਈ ਕੁਝ ਕਹਿ ਲੈਂਦੇ ਆ, ਕਈ ਕੱਲੀ ਤੋਰੀ ਕਹਿ ਲੈਂਦੇ ਆ ਨਾ।
ਹਾਂ।
ਤੇ ਇਹ ਆ ਜੀ ਤੋਰੀਆਂ ਦੀ ਰੈਸਪੀ ਲੱਗੀ ਅੱਜ ਬਣਨ। ਤੇ ਇਹ ਵੈਸੇ ਵੀ ਮੈਨੂੰ ਸਵਾਦ ਲੱਗਦੀ ਆ, ਮਸਾਲੇਦਾਰ ਬਣਾਉਂਦੇ ਮੰਮੀ ਜੀ, ਹਨਾ?
ਹਾਂ।
ਤੇ ਇਹਨੂੰ ਆਪਾਂ ਇਹ ਕਹਿ ਸਕਦੇ ਆ ਵੀ ਮਸਾਲੇਦਾਰ ਤੋਰੀ।
ਹਾਂ।
ਹਨਾ, ਮਸਾਲੇਦਾਰ ਤੋਰੀਆਂ ਦੀ ਰੈਸਪੀ। ਤੇ ਆ ਜਾਓ ਹੁਣ ਤੁਹਾਨੂੰ ਦੱਸਦੇ ਆ ਇਹਨੂੰ ਬਣਾਉਣ ਦੀ ਵਿਧੀ, ਮੰਮੀ ਜੀ ਕੋਲੋਂ ਸਿੱਖਦੇ ਆ। ਤੇ ਇੱਧਰ ਅਮਨ ਡਈ ਆ ਜੀ ਆਪਣੇ ਟਮਾਟਰ ਕੱਟਣ, ਨਾਲ ਹੈਲਪ ਕਰਾਉਣ ਮੰਮੀ ਜੀ ਦੇ, ਹਨਾ?
ਨਾਲੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਆਹ ਵਾਲੀ ਜਿਹੜੀ ਸਬਜ਼ੀ ਨਵੀਂ ਕਰ ਲਈ ਐ।
ਹਾਂ।
ਅਸੀਂ ਅੱਜ ਕਰ ਲੈਣ ਲੱਗੇ ਆਂ।
ਇਹ ਵੀ ਗੱਲ ਹੈਗੀ ਆ, ਹਨਾ, ਕਿਉਂਕਿ ਆਹ ਵਾਲੀ ਜਿਹੜੀ ਸਬਜ਼ੀ ਆ ਤੋਰੀਆਂ ਦੀ ਰੈਸਪੀ, ਇਹ ਅਜੇ ਹੋ ਸਕਦਾ ਜਾਂ ਬਹੁਤਿਆਂ ਨੇ ਨਾ ਅਜੇ ਨਵੀਂ ਕੀਤੀ ਹੋਵੇ ਨਾ।
ਹਾਂ।
ਕਿੰਨਾ ਕੁ ਟਾਈਮ ਹੋਇਆ ਮੰਮੀ ਜੀ ਇਹਨੂੰ ਆਈ ਨੂੰ?
ਇਹਨੂੰ ਆਈ ਨੂੰ ਕਿਤੇ 15 ਕੁ ਦਿਨ ਹੋਏ ਹੋਣੇ, 10 ਕੁ ਦਿਨ।
10-15 ਦਿਨ?
ਹਾਂ।
ਚਲੋ ਜੀ।
ਟਾਂਡੇ ਜਦੋਂ ਗਏ ਉਦੋਂ ਤੇ ਨਹੀਂ ਆਈ।
ਤੇ ਕਮੈਂਟ ਕਰਕੇ ਦੱਸਿਓ ਫਿਰ, ਠੀਕ ਆ, ਕਿਹੜੇ ਕਿਹੜੇ ਵੀਰਾਂ ਭੈਣਾਂ ਨੇ ਜਿਹੜੀ ਆ ਇਹ ਟੇਸਟ ਕਰ ਲਈ ਆ ਸਬਜ਼ੀ, ਤੇ ਫਿਰ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਆਪਾਂ ਅੱਜ ਤੁਹਾਨੂੰ ਟੇਸਟ ਵੀ ਦੱਸਾਂਗੇ ਤੇ ਇਹਨੂੰ ਬਣਾਉਣ ਦੀ ਵਿਧੀ ਵੀ ਦੱਸਾਂਗੇ, ਮਸਾਲੇਦਾਰ ਬਣਾਉਣੀ ਕਿਵੇਂ ਆ ਇਹ।
ਤੇ ਅਸੀਂ ਪਾਵਾਂਗੇ ਵਿੱਚ ਸਭ ਤੋਂ ਪਹਿਲਾਂ ਜੀਰਾ।
ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ, ਸਾਡਾ ਮੇਨ ਇਨਗਰੀਡੀਐਂਟ ਆ। ਹਰੇਕ ਸਬਜ਼ੀ ਤੋਂ ਪਹਿਲਾਂ ਜਿਹੜਾ ਮੰਮੀ ਜੀ ਜੀਰਾ ਹੀ ਭੁੰਨਦੇ ਆ ਨਾ।
ਇਸ ਤੋਂ ਬਾਅਦ ਪਾਵਾਂਗੇ ਪਿਆਜ਼।
ਲਓ ਜੀ, ਮਸਾਲੇ ਦੇ ਵਿੱਚ ਪਿਆਜ਼ ਸਭ ਤੋਂ ਪਹਿਲਾਂ ਜਿਹੜੇ ਆ ਉਹ ਐਂਟਰ ਹੋ ਗਏ ਆ, ਪੈ ਗਏ ਆ ਕੁੱਕਰ ਦੇ ਵਿੱਚ। ਤੇ
ਇਹਦੇ ਵਿੱਚ ਮੈਂ ਹਰੀ ਮਿਰਚ ਤੇ ਅਦਰਕ ਬਰੀਕ ਕਰ ਲਿਆ ਸੀਗਾ।
ਹਾਂਜੀ।
ਉਹ ਬਾਅਦ ਚ ਹੁਣ ਇਹ ਪਾ ਦਾਂਗੇ, ਨਾਲ ਹੀ ਭੁੱਜ ਜਾਊਗਾ ਨਾ।
ਠੀਕ ਆ ਜੀ। ਵੈਸੇ ਮੰਮੀ ਜੀ, ਇਹ ਸਬਜ਼ੀ ਨੂੰ ਆਪਾਂ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਆ ਨਾ?
ਹਾਂ। ਕੜਾਹੀ 'ਚ ਵੀ ਬਣਾ ਸਕਦੇ, ਪਰ ਇਹਦੇ ਵਿੱਚ ਮੈਨੂੰ ਸਵਾਦ ਲੱਗਦੀ ਵੀ ਕੁੱਕਰ 'ਚ।
ਅੱਛਾ।
ਨਾਲੇ ਤੇ ਛੇਤੀ ਬਣ ਜਾਂਦੀ ਆ।
ਹਾਂ।
ਤੇ ਨਾਲੇ ਉਹਦਾ ਵੀ ਰਸ ਮਿੱਸੀ ਜਿਹੀ ਬਣਦੀ ਆ।
ਤੇ ਮਸਾਲੇਦਾਰ ਬਣੂਗੀ ਨਾ ਇਹਦੇ ਵਿੱਚ?
ਹਾਂ।
ਓਦਾਂ ਹੀ ਬਣੂਗੀ ਜਿੱਦਾਂ ਪਹਿਲਾਂ ਬਣਦੀ ਸੀ।
ਹੈਂ, ਫੇਰ ਠੀਕ ਆ।
ਇਹਦੇ 'ਚ ਪਾਣੀ ਨਹੀਂ ਨਾ ਪਾਉਣਾ।
ਅੱਛਾ, ਅੱਛਾ।
ਤੋਰੀਆਂ 'ਚ, ਕਿਉਂਕਿ ਆਹ ਤੋਰੀਆਂ ਪਹਿਲਾਂ ਹੀ ਪਾਣੀ ਹੁੰਦਾ ਵਾ, ਧੋ ਕੇ ਆਪਾਂ ਤਾਂਹੀਓ ਪਹਿਲਾਂ ਰੱਖ ਲਈਆਂ।
ਠੀਕ, ਠੀਕ ਆ, ਠੀਕ ਆ। ਇਹਨਾਂ ਨੇ ਪਾਣੀ ਛੱਡਣਾ ਵਾ।
ਹਾਂ, ਟਮਾਟਰ ਵੀ ਜਿਹੜੇ ਆ ਉਹ ਵੀ ਪਾਣੀ ਵਾਲੇ ਹੁੰਦੇ ਆ।
ਹਾਂਜੀ।
ਤੇ ਇਸ ਕਰਕੇ ਅਸੀਂ ਪਿਆਜ਼ ਭੁੰਨ ਲਾਂਗੇ ਨਾ ਪਹਿਲਾਂ।
ਠੀਕ ਆ ਜੀ।
ਤੇ ਫਿਰ ਬਾਅਦ ਵਿੱਚ ਅਸੀਂ ਆਹ ਟਮਾਟਰ ਪਾਵਾਂਗੇ।
ਤੇ ਤੁਸੀਂ ਸਾਰੇ ਜਾਣੇ ਕਰਿਓ ਕਮੈਂਟ, ਠੀਕ ਆ, ਕਿਹਨਾਂ ਕਿਹਨਾਂ ਨੇ ਬਣਾਈ ਆ ਤੇ ਕਿਹਨਾਂ ਕਿਹਨਾਂ ਨੇ ਨਵੀਂ ਕਰ ਲਈ ਆ।
ਤੇ ਥੋੜ੍ਹਾ ਜਿਹਾ ਲੂਣ ਪਾ ਦਾਂਗੇ ਨਾਲ, ਜਿਹੜੇ ਪਿਆਜ਼ ਛੇਤੀ ਭੁੱਜ ਜਾਂਦੇ ਆ।
ਚਲੋ ਜੀ।
ਇੱਕ ਨਾਲ ਨਹੀਂ ਲੱਗਦੇ ਹੇਠਾਂ ਕੁੱਕਰ ਦੇ।
ਹਾਂਜੀ।
ਤੇ ਇੱਕ ਛੇਤੀ ਭੁੱਜ ਜਾਂਦੇ।
ਠੀਕ ਆ ਜੀ।
ایہدے وچ اوداں وی ملائی پا کے کھائیے، بڑیاں سواد لگدیاں۔
ہاں، جدوں بن جاندی اے نا۔
کئی تے تڑکے دے وچ ای پا لیندے آ نا جدوں کردے آ نا۔ ہاں۔ ملائی اسیں بعد چ پاؤندے آں تے اوہی بن جاندا وا نا گرم گرم دے وچ۔
اوہو چیز بن جاندی اے۔ اسیں ایہہ کردے آں کہ نال کھاندے آں ملائی ہے نا، وکھری پا کے۔
اسیں باہروں ویکھ لو وکھ وکھ کھاندے، اندر جا کے اکٹھی ہوندی آ۔
آہو آہو۔ پہلاں کئی کہن گے، "ممی دہیں دے دیو نال"، دہیں کئی وچ رلا کے نہیں کھاندے، کئی کھا کے، ہے نا، کھا لیندے۔
سبزی وچ دہیں رلا لیندے آ تے کئی وکھرا وکھرا کھاندے آ۔
تے اندر جا کے اکٹھا ای ہونا ہوندا وا۔ ہاں۔ ایہہ آ وی باہروں آہندے دو طریقیاں نال کھائیے، اندروں بھاویں اکٹھا ہو جائے، اوہ کوئی گل نہیں۔
سارے کہندے باہروں تے وکھ وکھ کھائیے، اندر جا کے ویکھی جاؤگی، اوہ تے ہونا ای ہونا۔
اچھا، ایہہ وی کمنٹ کر کے دسیو، ٹھیک آ، کون کون ایداں ساڈے وانگ کردا۔ میں تے کدی نہیں کجھ مکس کر کے کھادا۔
ہاں، اسیں فیر وی ماڑا موٹا کر لئی دا۔
ہاں۔
مکس کر کے کھائیے نا، سواد بڑی لگدی چیز۔
اندر بھاویں مکس ہو جے، باہروں مکس نہیں ہونا چاہیدا۔ تے ایدھر ساڈیاں توریاں دیکھ سکدے او تسیں، کٹ کے دھو لئیاں وا تے ایں فریش وا، ہے نا۔
ہاں۔
تے ایدھر آپاں آلو وی جیہڑے آ اوہ وچ ایہدے پاواں گے۔ ویسے آلو ممی جی ہونی پاؤندے نہیں ہوندے سی، پر میں کہہ کے پوائے آ ایہہ، ہیں۔ ودھیا لگدے آ۔ ہاں جی، سوہنے لگدے آ آلو، سواد لگدے آ وچ۔ جے تہاڈے کول توریاں گھٹ وا، فیر وی آلوآں دا یوز کر سکدے، ہے نا؟
ہاں، تے آلو میں صرف دو ای لئے آ، بہتے نہیں لئے، چھوٹے لئے دو آلو کٹے وچ۔
ٹھیک آ جی۔
ہاں۔
تے تسیں وی جے آلو دے شوقین وا تے ضرور جیہڑے آ ایڈ کر سکدے آ آلوآں نوں وی اس توریاں بناؤن دے وچ۔ تے باقی نال دی نال تہانوں دسدے آں توریاں دی ودھی، ٹھیک آ۔ دیکھدے رہیو تے سوہنے سوہنے کمنٹ کر کے دسیو سانوں فیر کیویں دی لگی ریسپی۔
کمنٹ ضرور کر کے دسیو کنہاں کنہاں نے ایہہ جیہڑی سبزی اے نویں کر لئی اے۔
ہاں، میں تے پچھیا، میں کہیا تسیں ساریاں نے۔
ہن جنہاں نے کئیاں نے گھر ولاں لائیاں، اوہناں دے تے اجے تک لگیاں نہیں ہونیاں، ہے نا؟
ہاں، نہیں، جیہڑے شہراں چ رہندے آ نا، اوہناں نے کر ای لئیاں ساریاں نے، مینوں لگدا۔
ویکھ لو، جیہڑے پنڈاں دے وچ رہندے آ تے جیہڑے آپ بیجدے آ، اوہ اوہناں وچاریاں نے اجے کھادیاں نہیں تے شہراں والیاں نے پہلاں ای کھا لئیاں ہوندیاں۔
کئی پنڈاں والے وی، ہن اسیں وی پنڈاں والے کھان ای ڈئے آں۔
ہاں۔
کھان والے کھا لیندے آ تے کئی
اج ساڈے پنڈ چ پہلی وار آئیاں سی بھائی لے کے تے فیر میں لے لئیاں وا۔ میں چل اسیں وی نویں کر لیندے۔
چلو جی، ہن مصالحہ ہویا کہ نہیں اجے؟
اجے ہیگا وا، ادھا ہو گیا اجے۔
ٹھیک۔
ادھا رہ گیا، ہور بن جانا وا۔ مصالحہ ساڈا ہو گیا وا تے ہن ایہہ توں بعد چ پاؤنے آں ٹماٹر۔
لو جی، ٹماٹر پا دتے آ جی مصالحے دے وچ تے بس تھوڑی دیر آ، تھوڑی دیر دے وچ جیہڑی سبزی بن کے اپنی ریڈی ہو جانی آ۔ فیر تہانوں سبزی دا جیہڑا انٹرفیس آ اوہ دکھاؤندے آں، ٹھیک آ۔
تے ایہدے وچ پاواں گے اسیں مصالحے۔ سب توں پاواں گے ہلدی پہلاں۔ تے اگے تھوڑا پایا سی نمک تے تھوڑا جیہا ہور پا لاں گے۔ تے ایہہ چ پاواں گے تھوڑا جیہا گرم مصالحہ۔ تے میں ہری مرچ وی پائی سی تے نال تھوڑی جیہی پاؤنے آں لال مرچ دا پاؤڈر تے تھوڑی جیہی دے گی مرچ۔
ਲਓ ਜੀ, ਮਸਾਲੇ ਐਡ ਜੇਹੜੇ ਆ ਉਹ ਕਰ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ ਓ, ਹਨਾ? ਹਾਂ। ਤੇ ਹੁਣ ਮਸਾਲੇ ਭੁੱਜਣਗੇ ਜੀ
ਤੇ ਕੁੱਕਰ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਬਹੁਤਾ ਨਹੀਂ ਪਾਉਣਾ, ਥੋੜ੍ਹਾ ਹੀ ਪਾਉਣਾ। ਜਿਹੜੀ ਆਹ ਹਲਦੀ ਆ ਨਾ ਕੱਚੀ, ਹਾਂਜੀ। ਉਹ ਜਿਹੜੀ ਪੱਕ ਜੂਗੀ।
ਠੀਕ ਆ ਜੀ। ਤੇ ਫੇਰ ਹੀ ਲੱਗੂਗੀ ਜੀ ਮਸਾਲੇਦਾਰ ਸਬਜ਼ੀ, ਹਨਾ?
ਹਾਂ।
ਮਸਾਲੇਦਾਰ ਜਿਹੜੀ ਆ ਉਹ ਫੇਰ ਹੀ ਬਣਨੀ ਆ।
ਤੇ ਜਦੋਂ ਉਹਨੇ ਛੱਡਤਾ ਨਾ ਆਪਣਾ ਤੇਲ, ਹਾਂਜੀ, ਮਸਾਲੇ ਨੇ, ਤੇ ਫੇਰ ਸਮਝੋ ਮਸਾਲਾ ਤਿਆਰ ਵਾ।
ਅੱਛਾ, ਫੇਰ ਵਿੱਚ ਐਡ ਕਰ ਦੇਣੇ ਆਪਾਂ ਆਲੂ ਤੇ, ਹਨਾ, ਉਹ ਦੂਜੇ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਭੁੰਨੀ ਜਾਵਾਂਗੇ ਨਾ ਅਜੇ। ਹਾਂਜੀ। ਤੇ ਜਿਹੜੇ ਟਮਾਟਰ ਉਹ ਵੀ ਚੰਗੀ ਤਰ੍ਹਾਂ ਗਲ ਜਾਣਗੇ ਵਿੱਚ। ਹਾਂਜੀ। ਤੇ ਪੇਸਟ ਜਿਹਾ ਬਣ ਜੂਗਾ।
ਇਸ ਚੀਜ਼ ਦਾ ਥੋੜ੍ਹਾ ਜਿਹਾ ਹੁੰਦਾ ਵਾ ਹਨਾ, ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਭੁੰਨਣਾ, ਕਈ ਨਹੀਂ ਭੁੰਨਦੇ। ਹਾਂ। ਤੇ ਇਹ ਤਰੀਕਾ ਇੱਕ ਵਾਰੀ ਫੇਰ ਦੱਸ ਦਿਓ। ਜਦੋਂ ਜਿਹੜੇ ਆ ਆਪਾਂ ਮਸਾਲੇ ਐਡ ਕਰ ਦਿੱਤੇ ਸਾਰੇ, ਹਾਂ, ਉਸ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਉਹਨੂੰ ਭੁੰਨਣਾ।
ਉਹ ਚੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਭੁੰਨੀ ਜਾਣਾ।
ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਪਾਉਣਾ, ਉਹ ਕਿੰਨੀ ਵਾਰ ਪਾਉਣਾ?
ਉਹ ਦੋ ਤਿੰਨ ਵਾਰੀ ਪਾਉਣਾ, ਦੋ ਵਾਰੀ ਮੈਂ ਪਾ ਤਾ ਵਾ। ਹਾਂ। ਤੇ ਵੇਖਦੇ ਜੇ ਤੇ ਟਮਾਟਰ ਸਾਡੇ ਗਲ ਗਏ ਪੂਰੇ, ਪੱਕੇ ਸੀ ਨਾ ਟਮਾਟਰ। ਹਾਂਜੀ। ਤੇ ਜੇ ਤੇ ਗਲ ਗਏ ਠੀਕ ਵਾ, ਤੇ ਜੇ ਨਾ ਗਲੇ ਤੇ ਇੱਕ ਵਾਰੀ ਪਾਣੀ ਹੋਰ ਪਾਵਾਂਗੇ।
ਠੀਕ ਆ ਜੀ, ਤੁਸੀਂ ਸਹੀ ਸੁਣ ਲਿਆ ਹੋਣਾ ਵਾ ਕਲੀਅਰਲੀ, ਕਿਉਂਕਿ ਸਾਨੂੰ ਬਹੁਤ ਸਾਰੇ ਕਮੈਂਟ ਆਉਂਦੇ ਰਹਿੰਦੇ ਆ ਕਿ ਸਾਨੂੰ ਕਲੀਅਰਲੀ ਜਿਹੜਾ ਨਹੀਂ ਸੁਣਿਆ।
ਅੱਗੇ ਮੈਂ ਟਮਾਟਰ ਪਾਉਣੇ ਸੀ ਕੱਦੂਕਸ ਕਰਕੇ, ਹਾਂਜੀ। ਤੇ ਇਹ ਟਮਾਟਰ ਜਿਹੜੇ ਜ਼ਿਆਦਾ ਪੱਕੇ ਸੀਗੇ ਤੇ ਮੈਂ ਤਾਂ ਨਹੀਂ ਕੀਤੇ ਕੱਦੂਕਸ।
ਠੀਕ ਆ, ਤੇ ਫਿਰ ਵੀ ਚਲੋ ਜੇ ਤੁਸੀਂ ਕਰਨੇ ਹੋਣਗੇ ਤੇ ਕਰ ਸਕਦੇ ਹੋ। ਬਿੱਲੀ ਕਸ਼ ਕਰਨ ਦਾ ਜਿਹੜਾ ਸੌਖਾ ਤਰੀਕਾ ਵੀ ਤੁਹਾਨੂੰ ਦੱਸਿਆ ਸੀ ਨਾ, ਗਰਾਈਂਡਰ ਗਰੂੰਡਰ ਨੂੰ ਛੱਡ ਕੇ ਬਿੱਲੀ ਕਸ਼ ਦੇ ਉੱਤੇ ਜਿਹੜਾ ਘਸਾ ਲਿਆ ਕਰੋ, ਉਹ ਵੀ ਪੂਰਾ ਗਰਾਈਂਡਰ ਬਣ ਜਾਂਦੇ ਆ।
ਉਹ ਮਿੰਟੋ ਮਿੰਟ ਹੋ ਜਾਂਦੇ ਆ।
ਤੇ ਦੂਜੀ ਗੱਲ ਇਹ ਆ ਕਿ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਭੁੰਨਣਾ ਵਾ, ਹਾਂ, ਤਾਂ ਜੋ ਜਿਹੜਾ ਮਸਾਲੇ ਆਪਣੇ ਆ ਪੂਰੀ ਤਰ੍ਹਾਂ ਭੁੱਜ ਜਾਣ ਤੇ ਉਹਨਾਂ ਦਾ ਜਿਹੜਾ ਟੇਸਟ ਆ ਉਹ ਉੱਭਰ ਜੇ, ਹਨਾ।
ਹੋਰ।
ਤੇ ਫੇਰ ਹੀ ਜਿਹੜਾ ਵਾ ਸਬਜ਼ੀ ਸਵਾਦ ਬਣਦੀ ਆ। ਹਾਂ। ਇਹ ਛੋਟੇ ਛੋਟੇ
ਨਾ ਗਲਣ ਤੇ ਫੇਰ ਹੋਰ ਤਰ੍ਹਾਂ ਦੇ ਮੋਟੇ ਮੋਟੇ ਜਿਹੇ ਪੀਸ ਆਉਂਦੇ, ਫੇਰ ਚੰਗੀ ਨਹੀਂ ਲੱਗਦੀ।
ਨਾਲੇ ਇਹ ਆ ਕਿ ਇਹ ਜਿਹੜੀਆਂ ਛੋਟੀਆਂ ਛੋਟੀਆਂ ਟਿੱਪਾਂ ਵਾ, ਇਹੋ ਹੀ ਥੋੜ੍ਹਾ ਹਨਾ, ਇਹੋ ਹੀ ਸਬਜ਼ੀ ਜਿਹੜੀ ਆ ਵਧੀਆ ਬਣਾਉਣ ਵਿੱਚ ਕਾਮਯਾਬ ਹੁੰਦੀ ਆ। ਕਿਉਂਕਿ ਜੇ ਵੈਸੇ ਜੇ ਅਸੀਂ ਗਲੋਂ ਗਲਾਵਾਂ ਲਾਹ ਦਈਏ ਸਬਜ਼ੀ ਦਾ, ਸਿੱਧੇ ਮਸਾਲੇ ਪਾ ਕੇ 5 ਮਿੰਟ ਭੁੰਨ ਕੇ ਨਾਲ ਹੀ ਸਬਜ਼ੀ ਪਾ ਦਈਏ, ਉਹ ਵੀ ਗੱਲ ਨਹੀਂ ਬਣਦੀ ਹਨਾ।
ਫੇਰ ਉਹ ਕੱਚੀ ਕੱਚੀ ਸਮੈਲ ਜਿਹੀ ਆਉਂਦੀ ਰਹਿੰਦੀ ਹਲਦੀ ਦੀ। ਹਾਂ, ਤੇ ਬਿਲਕੁਲ। ਚੰਗੀ ਤਰ੍ਹਾਂ ਮਸਾਲਾ ਭੁੱਜਿਆ ਹੋਊਗਾ ਨਾ, ਤੇ ਐਨ ਵਧੀਆ ਸਬਜ਼ੀ ਬਣਦੀ ਏ।
ਬਿਲਕੁਲ, ਬਿਲਕੁਲ, ਇਹ ਚੀਜ਼ ਤੇ ਹੈ।
ਤੜਕਾ ਚੰਗਾ ਲੱਗਾ ਹੋਵੇ ਨਾ, ਤੇ ਸਬਜ਼ੀ ਬਹੁਤ ਟੇਸਟੀ ਬਣਦੀ ਏ।
ਹਾਂਜੀ, ਹਾਂਜੀ, ਬਿਲਕੁਲ।
ਤੇ ਜੇ ਤੜਕਾ ਹੀ ਮਾੜਾ ਲਾਵਾਂਗੇ ਤੇ ਉਹ ਸਬਜ਼ੀ ਵਧੀਆ ਸਵਾਦ ਨਹੀਂ ਬਣਦੀ।
ਤੇ ਇਹ ਚੀਜ਼ਾਂ ਦਾ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ ਵਾ, ਠੀਕ ਆ। ਬਸ ਹੁਣ ਜਿਹੜਾ ਆਪਣਾ ਮਸਾਲਾ ਵਾ, ਉਹ ਤੇਲ ਛੱਡੇ, ਤੇਲ ਛੱਡਣ ਤੋਂ ਬਾਅਦ ਫਿਰ ਸਾਡੀ ਪਿਊਰੀ ਬਣ ਕੇ ਰੈਡੀ ਹੋ ਜਾਣੀ ਆ। ਉਸ ਤੋਂ ਬਾਅਦ ਜਿਹੜੀ ਆਪਾਂ ਆਪਣਾ ਅਗਲੇ ਕਦਮ ਵੱਲ ਵਧਾਂਗੇ। ਆਹ ਜਿਹੜੀਆਂ ਆਪਾਂ ਕੱਟੀਆਂ ਵਾ ਸਬਜ਼ੀਆਂ ਇੱਥੇ, ਤੇ ਇਹ ਆਪਾਂ ਜਿਹੜੀਆਂ ਉਹਦੇ ਵਿੱਚ ਐਡ ਕਰਾਂਗੇ ਨਾਲ ਹੀ ਜਿਹੜੇ ਆ।
ਟਮਾਟਰ ਹੋ ਗਿਆ ਵਾ ਤੇ ਤੇਲ ਛੱਡਤਾ ਟਮਾਟਰ ਨੇ, ਮਸਾਲੇ ਨੇ।
ਅੱਛਾ ਜੀ।
ਲਓ ਜੀ, ਮਸਾਲਾ ਸਾਡਾ ਭੁੱਜ ਗਿਆ ਵਾ ਤੇ ਮਸਾਲੇ ਨੇ ਤੇਲ ਵੀ ਛੱਡ ਦਿੱਤਾ ਵਾ। ਤੇ ਜੇ ਚੰਗੀ ਤਰ੍ਹਾਂ ਮਸਾਲਾ ਭੁੱਜੂਗਾ, ਸਬਜ਼ੀ ਫੇਰ ਹੀ ਸਵਾਦ ਬਣਦੀ ਆ। ਤੇ ਹੁਣ ਅਸੀਂ ਪਾਉਨੇ ਆਂ ਆਲੂ।
ਲਓ ਜੀ, ਆਲੂ ਪਾ ਦਿੱਤੇ ਆ ਜੀ ਸਬਜ਼ੀ ਦੇ ਵਿੱਚ।
ਤੇ ਨਾਲ ای اسیں پا لئیاں ਤੋਰੀਆਂ।
ਚਲੋ ਜੀ, ਦੇਖ ਸਕਦੇ ਹੋ ਜੀ, ਆਲੂ ਤੇ ਤੋਰੀਆਂ ਦੀ ਸਬਜ਼ੀ ਜਿਹੜੀ ਆਪਾਂ ਕੱਟੀਆਂ ਹੋਈਆਂ, ਉਹ ਵਿੱਚ ਮਿਕਸ ਕਰ ਦਿੱਤੀ ਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਹਿਲਾ ਲਵਾਂਗੇ, ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਤੇ ਹੁਣ ਇਹਨੂੰ ਕੁੱਕਰ ਦੇ ਵਿੱਚ ਹਨਾ ਢੱਕਣ ਲਾਉਣਾ ਵਾ ਹੁਣ।
ਹਾਂ।
ਢੱਕਣ ਲਾ ਕੇ ਤੇ ਕਿੰਨੀ ਦੇਰ ਵਾਸਤੇ, ਉਹ ਵੀ ਪੁੱਛਦੇ ਆਂ ਆਪਾਂ ਮੰਮੀ ਜੀ ਨੂੰ। ਤੇ
ਦੋ ਤੋਂ ਤਿੰਨ ਵਿਸਲਾਂ ਮਰਾਉਣੀਆਂ ਬਸ।
ਦੋ ਤੋਂ ਤਿੰਨ ਵਿਸਲਾਂ?
ਹਾਂ।
ਤੇ ਸਬਜ਼ੀ ਰੈਡੀ?
ਸਬਜ਼ੀ, ਹਾਂ, ਸਬਜ਼ੀ ਬਣ
ਤੇ ਇਹਦੇ ਵਿੱਚ ਪਾਣੀ ਵੀ ਪਾਉਣਾ ਹੋਣਾ ਵਾ ਥੋੜ੍ਹਾ ਜਿਹਾ ਕਿ ਜਾਂ ਨਹੀਂ?
ਪਾਣੀ ਮੈਂ ਕਹਿੰਦੀ ਤੋਰੀਆਂ ਨੇ ਛੱਡ ਦੇਣਾ ਨਾ।
ਅੱਛਾ।
ਹਾਂ।
ਠੀਕ ਠੀਕ ਆ।
ਜਦੋਂ ਭਾਫ਼ ਬਣ ਗਈ ਐ ਨਾ, ਤੇ ਤੋਰੀਆਂ ਨੇ ਛੱਡ ਦੇਣਾ, ਤੇ ਜੇ ਅਸੀਂ ਪਾਣੀ ਪਾਵਾਂਗੇ ਨਾ, ਤੇ ਹੋਰ ਪਤਲੀ ਪਤਲੀ ਸਬਜ਼ੀ ਬਣਨੀ ਐ। ਅਸੀਂ ਹਲਵਾ ਕੱਦੂ ਬਣਾਇਆ ਸੀ ਨਾ, ਉਹ ਚ ਪਾਣੀ ਨਹੀਂ ਪਾਇਆ ਆਪਾਂ।
ਹਾਂਜੀ।
ਏਦਾਂ ਈ ਬਸ ਇਹ ਬਣਨੀ।
ਮੈਂ ਕਿਹਾ ਜਿਹੜੇ ਪਾਣੀ ਏਦਾਂ ਪਾ ਦਿੰਦੇ ਆ, ਹਾਂ, ਉਹ ਫਿਰ ਤਾਂ ਈ ਮੈਨੂੰ ਲੱਗਦਾ ਉਹ ਜਿਹੜੀ ਆ ਹੋਰ ਤਰ੍ਹਾਂ ਦੀ ਬਣਦੀ ਆ, ਪਾਣੀ ਪਾਣੀ ਜਿਹੜਾ ਉੱਤੇ ਆਇਆ ਰਹਿੰਦਾ ਹਨਾ। ਐਸੇ ਕਰਕੇ ਈ ਨਾ।
ਫਿਰ ਤੋਰੀਆਂ ਵੱਖਰੀਆਂ ਲੱਗਦੀਆਂ, ਪਾਣੀ ਵੱਖਰਾ ਲੱਗਦਾ।
ਤੇ ਠੀਕ ਆ ਜੀ।
ਜਿਹੜੀ ਇਹ ਸਬਜ਼ੀ ਜਿਹੜੀ ਬਹੁਤ ਵਧੀਆ ਬਣਨੀ।
ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜੀ, ਜਦੋਂ ਤੋਰੀਆਂ ਵਿੱਚ ਐਡ ਕੀਤੀਆਂ ਮਸਾਲੇ ਦੇ, ਉਦੋਂ ਅਸੀਂ ਪਾਣੀ ਨਹੀਂ ਪਾਇਆ, ਸਿੰਪਲ ਉਹਨਾਂ ਨੂੰ ਮਿਕਸ ਕਰਕੇ ਤੇ ਉਹਦੇ ਉੱਪਰ ਕੁੱਕਰ ਦਾ ਢੱਕਣ ਲਾ ਦਿੱਤਾ ਹਨਾ। ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਏਦਾਂ ਟਰਾਈ ਕਰਿਓ, ਜਿਹੜੇ ਕਰਦੇ ਆ ਉਹ ਕਮੈਂਟ ਵੀ ਕਰਿਓ, ਤੇ ਜਿਨ੍ਹਾਂ ਨੇ ਨਹੀਂ ਕੀਤਾ ਟਰਾਈ, ਉਹ ਇਸ ਤਰੀਕੇ ਨਾਲ ਟਰਾਈ ਕਰਕੇ ਵੇਖਿਓ ਫਿਰ ਇੱਕ ਵਾਰੀ ਹਨਾ।
ਹਾਂ।
ਫਿਰ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਹੁਣ ਆਪਾਂ ਕਰਦੇ ਆਂ ਜੀ ਵੇਟ ਸਬਜ਼ੀ ਬਣਨ ਦੀ, ਤੇ ਜਦੋਂ ਸਬਜ਼ੀ ਬਣਦੀ ਆ ਫਿਰ ਉਹਦਾ ਜਿਹੜਾ ਇੰਟਰਫੇਸ ਆ ਉਹ ਵੀ ਤੁਹਾਨੂੰ ਸਾਰਿਆਂ ਨੂੰ ਦਿਖਾ ਲਾਂਗੇ ਕਿਵੇਂ ਦੀ ਬਣੀ ਆ ਸਬਜ਼ੀ। ਤੇ
5-7 ਮਿੰਟ ਲੱਗਣੇ ਆ ਤੇ 5-7 ਮਿੰਟਾਂ ਵਿੱਚ ਸਬਜ਼ੀ ਬਣ ਕੇ ਤਿਆਰ ਸਾਡੀ।
5-7 ਮਿੰਟਾਂ ਦੇ ਵਿੱਚ ਵਿੱਚ ਦੋ ਵਿਸਲਾਂ ਵੱਜਣਗੀਆਂ?
ਹਾਂ। ਅੱਛਾ। ਦੋ ਤਿੰਨ ਵੱਜ ਜਾਣੀਆਂ।
ਠੀਕ ਆ ਜੀ, ਤੇ ਦੋ ਈ ਵਿਸਲਾਂ ਮਰਾਉਣੀਆਂ ਹਨਾ?
ਦੋ ਜਾਂ ਤਿੰਨ।
ਦੋ ਜਾਂ ਤਿੰਨ?
ਹਾਂ।
ਠੀਕ ਆ ਜੀ, ਖੋਲ੍ਹ ਕੇ ਵੇਖ ਸਕਦੇ ਹੋ ਹਨਾ?
ਹਾਂ।
ਤੇ ਜੇ ਕਸਰ ਹੋਊਗੀ ਤੇ ਤੁਸੀਂ ਤੀਜੀ ਸੀਟੀ ਵੀ ਮਰਵਾ ਸਕਦੇ ਹੋ।
ਕਿਉਂਕਿ ਅਸੀਂ ਆਲੂ ਵੀ ਜਿਹੜੇ ਬਹੁਤੇ ਬਰੀਕ ਕੀਤੇ ਆ, ਮੋਟੇ ਮੋਟੇ ਨਹੀਂ ਪਾਏ।
ਠੀਕ ਆ।
ਤੋਰੀਆਂ ਦੇ ਨਾਲ ਈ ਬਣ ਜਾਣ।
ਜਿਹੜੇ ਕਿ ਛੇਤੀ ਗਲਣਗੇ ਹਨਾ?
ਹਾਂ, ਤੇ اک گل ہور، جدوں اسیں ਸਬਜ਼ੀ ਪਾ ਤੀ نا، ਕੁੱਕਰ 'ਚ ਢੱਕਣ ਲਾ ਤਾ ਵਾ، ਹਾਂਜੀ। ਤੇ ਇਸ ਤੋਂ ਬਾਅਦ ਜਿਹੜੀ ਗੈਸ ਵਾ ਨਾ, ਇਹ ਅਸੀਂ ਸਿਮ ਕਰ ਦੇਣੀ ਐ।
ਅੱਛਾ, ਇਹਨੂੰ ਲੋ ਕਰ ਦੇਣਾ ਹਨਾ?
ਹਾਂ।
ਅੱਛਾ, ਇਹਦੇ ਨਾਲ ਵੀ ਫਰਕ ਪਊ?
ਇਹਦੇ ਨਾਲ ਇਹ ਸਬਜ਼ੀ ਜਿਹੜੀ ਹੌਲੀ ਹੌਲੀ ਪੱਕੂਗੀ, ਸੜੂਗੀ ਨਹੀਂ ਵਿੱਚ।
ਠੀਕ ਆ।
ਹਾਂ, ਤੇ ਭਾਫ਼ ਦੇ ਨਾਲ ਛੇਤੀ ਬਣੂਗੀ।
ਚਲੋ ਜੀ, ਆਹ ਵੀ ਨੋਟ ਕਰ ਲਿਓ ਸਾਰੇ ਜਣੇ ਜ਼ਰੂਰ, ਠੀਕ ਆ। ਸਬਜ਼ੀ ਪੈਣ ਤੋਂ ਬਾਅਦ ਜਿਹੜਾ ਵਾ ਗੈਸ ਦਾ ਫਲੇਮ ਜਿਹੜਾ ਲੋ ਕਰ ਦੇਣਾ।
ਹਾਂ, ਘੱਟ ਕਰ ਦੇਣਾ।
ਠੀਕ ਆ ਜੀ, ਠੀਕ ਆ। ਚਲੋ ਵਧੀਆ ਕੀਤਾ ਇਹ ਵੀ ਦੱਸ ਕੇ।
ਤੇ ਦੋ ਤਿੰਨ ਵਿਸਲਾਂ ਸਬਜ਼ੀ ਸਾਡੀ ਐ ਬਣ ਕੇ ਰੈਡੀ ਹੋ ਜਾਣੀ ਐ।
ਚਲੋ ਠੀਕ ਆ ਜੀ, ਫਿਰ ਕਰਦੇ ਆਂ ਇੰਤਜ਼ਾਰ ਸਬਜ਼ੀ ਬਣਨ ਦਾ ਤੇ ਤੁਹਾਨੂੰ ਮਿਲਦੇ ਆਂ ਜੀ ਅਗਲੇ ਕਲਿੱਪ ਦੇ ਵਿੱਚ।
ਲਓ ਜੀ, ਸਬਜ਼ੀ ਸਾਡੀ ਹੋ ਗਈ ਆ ਤੇ ਹੁਣ ਗੈਸ ਕਰ ਦਿੰਦੇ ਆਂ ਬੰਦ ਤੇ ਵੇਖਦੇ ਆਂ ਕੁੱਕਰ ਖੋਲ੍ਹ ਕੇ।
ਪੂਰੀਆਂ ਆਪਾਂ ਜਿਹੜੀਆਂ ਵਿਸਲਾਂ ਮਰਾਈਆਂ ਦੋ ਤੋਂ ਤਿੰਨ।
ਹਾਂ।
ਤੇ ਹੁਣ ਕਰਤਾ ਜੀ ਗੈਸ ਬੰਦ ਤੇ ਦੇਖਦੇ ਆਂ ਕਿਵੇਂ ਦੀ ਸਬਜ਼ੀ ਬਣੀ ਆ। ਤੁਸੀਂ ਵੀ ਸਾਰੇ ਜਣੇ ਹੋਇਓ ਰੈਡੀ ਦੇਖਣ ਵਾਸਤੇ, ਠੀਕ ਆ, ਸਬਜ਼ੀ ਦਾ ਇੰਟਰਫੇਸ। ਤੇ ਇੱਧਰ ਮੰਮੀ ਜੀ ਕੁੱਕਰ ਖੋਲ੍ਹਣ ਵਾਸਤੇ ਸਭ ਤੋਂ ਪਹਿਲਾਂ ਭਾਫ਼ ਕੱਢਦੇ ਆ।
ਚਲੋ ਜੀ, ਮਾੜਾ جیہا ਪਰਾਂ ਕਰਿਓ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ ਆ ਪੂਰੀ ਤਰ੍ਹਾਂ। ਤੇ ਹੁਣ ਇਹਨੂੰ ਮੰਮੀ ਜੀ ਕੱਢਦੇ ਆ ਜੀ ਸਬਜ਼ੀ ਨੂੰ ਕਿਸੇ ਬਾਉਲ ਦੇ ਵਿੱਚ। ਤੇ ਹਾਂਜੀ ਹਾਂਜੀ, ਇਹਦੇ ਵਿੱਚ ਕੱਢ ਲਓ।
ਇਹਦੇ ਵਿੱਚ ਕੱਢ ਲੈਂਦੇ آں نا۔
ਤੇ ਹੁਣ ਨਾ ਸਾਰੇ ਜਾਣਿਆਂ ਨੇ ਜ਼ਰੂਰ ਟਰਾਈ ਕਰਨੀ ਆ, ਠੀਕ ਆ। ਸਭ ਤੋਂ ਪਹਿਲਾਂ ਤੇ ਤੁਸੀਂ ਤਰੀਕਾ ਦੇਖਿਓ ਸਾਡਾ ਕਿਵੇਂ ਦਾ ਲੱਗਾ। ਜੇ ਕੋਈ ਅਲੱਗ ਲੱਗਾ ਹੋਊਗਾ ਵਿੱਚ ਇਹਦੇ ਸਿਸਟਮ ਸਾਡੇ ਵੀਡੀਓ ਬਣਾਉਣ ਦੇ, ਹੈ ਨਾ, ਸਬਜ਼ੀ ਬਣਾਉਣ ਦੇ ਵਿੱਚ ਕੋਈ ਅਲੱਗ ਲੱਗੀ ਹੋਊ ਤੁਹਾਨੂੰ ਤਰਤੀਬ ਸਾਡੀ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਜਿਹੜੀਆਂ ਵਾ, ਤੇ ਜੇ ਘਰਾਂ ਦੇ ਵਿੱਚ ਲਗਾਈਆਂ ਵਾ, ਤੋੜ ਕੇ ਬਣਾਓ ਤੇ ਨਵੀਆਂ ਕਰੋ, ਨਾਲੇ ਇਸ ਤਰੀਕੇ ਨਾਲ ਬਣਾਓ ਤੇ ਸਾਨੂੰ ਵੀ ਸੋਹਣੇ ਸੋਹਣੇ ਕਮੈਂਟ ਕਰਿਓ।
ਅਜੇ ਘਰਾਂ وچ تے لگیاں نئیں۔
ਚਲੋ ਕੋਈ ਨਹੀਂ, ਜੇ ਲੱਗਣਗੀਆਂ ਤੇ ਜਾਂ ਸਵਾਦ ਬਣਦੀ।
ਤੇ ਘਰ ਦੀ ਸਬਜ਼ੀ ਬਹੁਤ ਸਵਾਦ ਬਣਦੀ, ਬਗੈਰ ਹੁੰਦੀ ਹੈ ਨਾ।
ਵੈਸੇ ਤੇ ਚਲੋ ਅਸੀਂ ਵੀ ਬਾਏ ਕੀਤੀਆਂ ਵਾ, ਅਸੀਂ ਤੇ ਨਾ ਹੀ ਘਰੇ ਵੀ ਨਹੀਂ ਲਾਈਆਂ, ਅਸੀਂ ਤੇ ਚਲੋ ਬਾਏ ਕੀਤੀਆਂ, ਬਾਕੀ ਫੇਰ ਵੀ ਅਸੀਂ ਤੇ ਆਖਿਆ ਚਲੋ ਨਾਲੇ ਨਵੀਆਂ ਕਰ ਲੈਂਦੇ, ਨਾਲੇ ਤੁਹਾਡੇ ਸਾਰੇ ਨਾਲ ਵਲੌਗ ਜਿਹੜਾ ਵਾ ਸ਼ੇਅਰ ਕਰ ਲੈਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਜੀ ਸਬਜ਼ੀ, ਲਓ ਜੀ, ਇਹ ਤੁਹਾਨੂੰ ਲਾਗੇ ਕਰਕੇ ਦਿਖਾ ਦਿੰਨਾ ਹੋਰ। ਲਓ ਜੀ, ਪੂਰੀ ਇਹ ਮਸਾਲੇਦਾਰ ਬਣੀ ਆ ਤੇ ਜਿੱਦਾਂ ਦਾ ਅਸੀਂ ਟਾਈਟਲ ਲਿਖਿਆ ਵਾ, ਸੇਮ ਅਸੀਂ ਸਬਜ਼ੀ ਦੇ ਵਿੱਚ ਪਾਇਆ ਵਾ ਫੀਚਰ ਹੈ।
ਮਸਾਲੇ ਵਾਲੀ ਸਬਜ਼ੀ।
ਤੇ ਹੁਣ ਤੁਸੀਂ ਸਾਰੇ ਜਾਣਿਆਂ ਨੇ ਨਾ ਇਹਨੂੰ ਬਣਾ ਕੇ ਟਰਾਈ ਕਰਕੇ ਤੇ ਫੇਰ ਸਾਨੂੰ ਕਮੈਂਟ ਕਰਨੇ ਜੇ ਸੋਹਣੇ ਸੋਹਣੇ। ਹੁਣ
ਦਹੀਂ ਦਾ ਰਾਇਤਾ ਪਾਇਆ ਹੋਵੇ ਨਾ, ਹਾਂ ਜੀ। ਸਬਜ਼ੀ ਬਹੁਤ ਸਵਾਦ ਲੱਗਦੀ ਹੈ ਨਾਲ।
ਵਾਕਿਆ ਬਿਲਕੁਲ ਮੰਮੀ ਜੀ, ਇਹਦੇ ਨਾਲ ਸੁੱਕੀ ਸਬਜ਼ੀ ਬਣ ਜਾਂਦੀ ਏ ਵੀ ਇੱਕ ਹਿਸਾਬ ਦੀ। ਹਾਂ। ਤੇ ਇਹਦੇ ਨਾਲ ਜਿਹੜਾ ਦਹੀਂ ਆ ਹੋਵੇ ਤੇ ਬਹੁਤ ਹੀ ਸਵਾਦ ਲੱਗਦੀਆਂ ਵਾ। ਬਾਕੀ ਸਾਡੇ ਹਾਂਜੀ।
ਇੱਕ ਗੱਲ ਹੋਰ। ਤੇ ਅਸੀਂ ਕੁੱਕਰ ਵਿੱਚ ਜਿਹੜੀ ਸਬਜ਼ੀ ਆ ਨਾ, ਉਹ ਛੇਤੀ ਬਣ ਜਾਂਦੀ ਆ। ਤੇ ਕੜਾਹੀ ਵਿੱਚ ਹਲਾਉਂਦੇ ਰਹੀਦਾ, ਕਦੀ ਕੁਛ ਕਰਦੇ ਰਹੀਦਾ, ਹਨਾ, ਮੈਂ ਫੇਰ ਵੇਖਦੇ ਰਹੀਦਾ ਬਾਰ ਬਾਰ। ਤੇ ਜਿਹੜੀ ਕੁੱਕਰ ਵਿੱਚ ਵਾ, ਅਸੀਂ ਵਿਸਲਾਂ ਮਰਾ ਕੇ ਤੇ ਛੇਤੀ ਸਬਜ਼ੀ ਬਣਾ ਲੈਂਦੇ ਆਂ, ਤੇ ਨਾਲੇ ਸਵਾਦ ਵੀ ਬਹੁਤ ਬਣਦੀ।
ਲਓ ਜੀ, ਫੇਰ ਤੁਸੀਂ ਵੀ ਜਿਹੜੀ ਆ ਸਬਜ਼ੀ ਜ਼ਰੂਰ ਕੁੱਕਰ ਦੇ ਵਿੱਚ ਜਿਹੜਾ ਵਾ ਰੈਡੀ, ਠੀਕ ਆ, ਟਰਾਈ ਕਰਿਓ ਬਣਾਉਣ ਦੀ ਤੇ ਫੇਰ ਸਾਨੂੰ ਕਮੈਂਟ ਕਰਿਓ। ਬਾਕੀ ਸਬਜ਼ੀ ਬਹੁਤ ਸੋਹਣੀ ਬਣੀ ਆ ਤੇ ਇਹਦਾ ਟੇਸਟ ਆਪਾਂ ਹੁਣ ਰੋਟੀਆਂ ਦੇ ਨਾਲ ਕਰਦੇ ਆਂ ਤੇ ਤੁਸੀਂ ਕਰੋ ਮਾੜਾ ਜਿਹਾ ਬਣਾ ਕੇ ਟਰਾਈ, ਠੀਕ ਆ, ਫੇਰ ਤੁਸੀਂ ਟੇਸਟ ਬਾਅਦ ਵਿੱਚ ਕਰਿਓ। ਤੇ ਠੀਕ ਆ ਜੀ, ਫੇਰ ਦਿਓ ਸਾਨੂੰ ਇਜਾਜ਼ਤ ਤੇ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕੀ ਕਰਿਓ?
ਸਬਸਕ੍ਰਾਈਬ।
ਸਬਸਕ੍ਰਾਈਬ ਕਰਿਓ ਜ਼ਰੂਰ। ਤੇ ਨੈਕਸਟ ਵਲੌਗ ਵਿੱਚ ਮਿਲਦੇ ਆਂ ਜਾਂ ਨੈਕਸਟ ਰੈਸਪੀ ਦੇ ਨਾਲ ਮਿਲਦੇ ਆਂ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੇ ਬਾਏ ਬਾਏ।